आप देख रहे हैं Aaj Tak Aamne Saamne.
ਥਾਣਾ ਆਦਮਪੁਰ ਜਿਲ੍ਹਾ ਜਲੰਧਰ ਦਿਹਾਤੀ ਦੀ ਪੁਲਿਸ ਵੱਲੋ ਦੋ ਭਗੌੜੇ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਇੱਕ ਪਿਸਤਲ 32 ਬੋਰ 02 ਜਿੰਦਾ ਰੋਦ ਅਤੇ ਇੱਕ ਮੋਟਰਸਾਈਕਲ ਬਰਾਮਦ ਕਰਕੇ ਸਫਲਤਾ ਹਾਸਲ ਕੀਤੀ ਹੈ। ਸ੍ਰੀ ਹਰਵਿੰਦਰ ਸਿੰਘ ਵਿਰਕ PPS, senior police ਕਪਤਾਨ, ਜਲੰਧਰ ਦਿਹਾਤੀ ਜੀ ਵੱਲੋਂ ਦਿੱਤੇ ਗਏ ਦਿਸ਼ਾ ਨਿਰਦੇਸ਼ ਅਨੁਸਾਰ ਸਮਾਜ ਦੇ ਭੈੜੇ ਅਨਸਰਾਂ, ਨਸ਼ਾ ਤਸਕਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਦੇ ਤਹਿਤ ਸ੍ਰੀ ਸਰਬਜੀਤ ਰਾਏ PPS, police ਕਪਤਾਨ ਇਨਵੈਸਟੀਗੇਸ਼ਨ, ਸ੍ਰੀ ਪਰਮਿੰਦਰ ਸਿੰਘ ਹੀਰ PPS, police ਕਪਤਾਨ ਸਥਾਨਿਕ ਅਤੇ ਸ੍ਰੀ ਇੰਦਰਜੀਤ ਸਿੰਘ PPS, ਉਪ ਪੁਲਿਸ ਕਪਤਾਨ ਡੀਟੈਕਟਿਵ ਕੰਮ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਆਦਮਪੁਰ ਦੀ ਯੋਗ ਅਗਵਾਈ ਹੇਠ INSP Ravinderpal Singh ਮੁੱਖ ਅਫਸਰ ਥਾਣਾ ਆਦਮਪੁਰ ਦੀ ਪੁਲਿਸ ਪਾਰਟੀ ਵੱਲੋਂ ਦੋ ਭਗੌੜੇ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਇੱਕ ਪਿਸਤਲ 32 ਬੋਰ 02 ਜਿੰਦਾ ਰੌਦ ਅਤੇ ਇੱਕ ਮੋਟਰਸਾਈਕਲ ਬਰਾਮਦ ਕਰਕੇ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ੍ਰੀ ਹਰਵਿੰਦਰ ਸਿੰਘ ਵਿਰਕ PPS, senior police ਕਪਤਾਨ, ਜਲੰਧਰ ਦਿਹਾਤੀ ਜੀ ਨੇ ਦੱਸਿਆ ਕਿ ਮਿਤੀ 4 ਅਕਤੂਬਰ 2025 ਨੂੰ ਐਸਆਈ ਦਇਆ ਚੰਦ ਪੁਲਿਸ ਪਾਰਟੀ ਦੇ ਗਸ਼ਤ ਦੇ ਸਬੰਧ ਵਿੱਚ ਅੱਜ ਮਿਤੀ 4 ਅਕਤੂਬਰ 2025 ਨੂੰ ਸਮਾਂ ਕਰੀਬ ਸ਼ਾਮੀ 6:30 ਦੋ ਨੌਜਵਾਨ ਇੱਕ ਸਪਲੈਂਡਰ ਮੋਟਰਸਾਈਕਲ ਪਰ ਸਵਾਰ ਹੋ ਕੇ ਨਹਿਰ ਸੂਆ ਹਰੀਪੁਰ ਚੋਮੋ ਰੋਡ ਪਰ ਦਿਖਾਈ ਦਿੱਤੇ, ਜਿਨ੍ਹਾਂ ਨੂੰ ਐਸਆਈ ਦਇਆ ਚੰਦ ਵੱਲੋਂ ਰੁਕਣ ਲਈ ਕਿਹਾ ਗਿਆ, ਪਰੰਤੂ ਇਨ੍ਹਾਂ ਵੱਲੋਂ ਯਕਦਮ ਮੋਟਰਸਾਈਕਲ ਭਜਾਉਣ ਦੀ ਕੋਸ਼ਿਸ਼ ਕੀਤੀ ਪਰ ਸਲਿੱਪ ਹੋ ਕੇ ਹੇਠਾਂ ਡਿੱਗ ਪਏ, ਜਿਸ ਵਿੱਚੋਂ ਮਨਜੀਤ ਸਿੰਘ ਉਰਫ ਕੋੜੀ ਪੁੱਤਰ ਕੁਲਵੰਤ ਸਿੰਘ ਕੌਮ ਜੱਟ ਵਾਸੀ ਪਿੰਡ ਪਤਾਰਾ ਨੇ ਪੁਲਿਸ ਪਾਰਟੀ ਪਰ ਫਾਇਰ ਕੀਤਾ ਅਤੇ ਐਸਆਈ ਦਇਆ ਚੰਦ ਵੱਲੋਂ ਜਵਾਬੀ ਫਾਇਰ ਕੀਤਾ ਗਿਆ, ਜੋ ਮਨਜੀਤ ਸਿੰਘ ਉਰਫ ਕੋੜੀ ਦੀ ਸੱਜੀ ਬਾਂਹ ਪਰ ਲੱਗਾ ਅਤੇ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਦੋਵਾਂ ਨੂੰ ਕਾਬੂ ਕੀਤਾ ਗਿਆ। ਦੋਸ਼ੀਆਂ ਦੀ ਪਛਾਣ ਗਗਨ ਕੁਮਾਰ ਉਰਫ ਗੰਗੀ ਪੁੱਤਰ ਰਜਿੰਦਰ ਕੁਮਾਰ ਵਾਸੀ ਬੋਲੀਨਾ ਥਾਣਾ ਪਤਾਰਾ ਜ਼ਿਲ੍ਹਾ ਜਲੰਧਰ, ਮਨਜੀਤ ਸਿੰਘ ਉਰਫ ਕੋੜੀ ਪੁੱਤਰ ਕੁਲਵੰਤ ਸਿੰਘ ਕੌਮ ਜੱਟ ਵਾਸੀ ਪਿੰਡ ਪਤਾਰਾ ਥਾਣਾ ਪਤਾਰਾ ਜਲੰਧਰ ਦਿਹਾਤੀ ਹੋਈ, ਜੋ ਦੋਸ਼ੀਆਂ ਕਤਲ ਕੇਸ ਵਿੱਚ ਲੋੜੀਂਦੇ ਸਨ। ਇਹਨਾਂ ਨੇ ਮਾਹ ਮਾਰਚ ਵਿੱਚ ਇੱਕ ਵਿਅਕਤੀ ਪਰ ਥਾਣਾ ਕੈਂਟ ਜਲੰਧਰ ਦੇ ਇਲਾਕਾ ਵਿੱਚ ਤੇਜ਼ਧਾਰ ਹਥਿਆਰਾਂ ਨਾਲ ਹਰਕਰਨਜੀਤ ਸਿੰਘ ਐਟ ਗੱਗੀ ਵਾਸੀ ਹਰੀਪੁਰ ਥਾਣਾ ਆਦਮਪੁਰ ਪਰ ਵਾਰ ਕੀਤੇ ਸਨ, ਜਿਸ ਵਿੱਚ ਦੌਰਾਨੇ ਇਲਾਜ ਹਰਕਰਨਜੀਤ ਸਿੰਘ ਐਟ ਗੱਗੀ ਵਾਸੀ ਹਰੀਪੁਰ ਥਾਣਾ ਆਦਮਪੁਰ ਦੀ ਮੌਤ ਹੋ ਗਈ ਸੀ। ਜਿਸ ਦੇ ਸਬੰਧ ਵਿੱਚ ਮੁ ਨੰ 28 ਬੀਡੀ 19 ਮਾਰਚ 2025 ਬਾਪਾ 103, 109, 118, 1, 118, 2, 191, 3, 190, 324, 4, 351, 2 BNS act ਗਾਟਾ ਬੇਂਟਨ ਲਾਪਟਾ ਵਿਖੇ ਉਕਤ ਦੋਸ਼ੀਆਂ ਖਿਲਾਫ ਦਰਜ ਰਜਿਸਟਰ ਹੋਇਆ ਸੀ।
ਇਸੇ ਸਿਲਸਿਲੇ ਵਿੱਚ ਦੋਸ਼ੀਆਂ ਦੀ ਗ੍ਰਿਫਤਾਰੀ ਨੂੰ ਲੈ ਕੇ ਮ੍ਰਿਤਕ ਦੇ ਪਰਿਵਾਰ ਵੱਲੋਂ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਸੀ। ਉਕਤ ਦੋਸ਼ੀਆਂ ਦੇ ਖਿਲਾਫ ਵੱਖ-ਵੱਖ ਥਾਣਿਆਂ ਵਿੱਚ ਕਰੀਬ 10 ਮੁਕੱਦਮੇ ਦਰਜ ਰਜਿਸਟਰ ਹਨ ਅਤੇ ਕਈ ਸੰਗੀਨ ਅਪਰਾਧ ਦੇ ਮੁਕੱਦਮਿਆਂ ਵਿੱਚ ਕਾਫੀ ਸਮੇਂ ਤੇ ਭਗੌੜੇ ਚਲੇ ਆ ਰਹੇ ਹਨ, ਜਿਨ੍ਹਾਂ ਦੀ ਕਾਫੀ ਚਿਰ ਤੋਂ ਭਾਲ ਕੀਤੀ ਜਾ ਰਹੀ ਸੀ, ਜਿਨ੍ਹਾਂ ਨੂੰ ਆਦਮਪੁਰ ਪੁਲਿਸ ਪਾਰਟੀ ਵੱਲੋਂ ਕਾਬੂ ਕੀਤਾ ਗਿਆ ਅਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਹੋ ਸਕਦਾ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲਈ ਇੱਦਾਂ ਦੀ।
ਦੇਖੋ, ਹਲੇ ਤਾਂ ਆਪਾਂ ਮੌਕੇ ਤੇ ਖੜੇ ਹੈਗੇ ਆ। ਇਹਦੇ ਵਿੱਚ ਜਦੋਂ ਆਪਾਂ ਇਹਦੀ ਡਿਟੇਲ ਦੇ ਵਿੱਚ ਇਹਦੀ ਮਜ਼ੀਦ ਪੁੱਛਗਿੱਛ ਹੋਣੀ ਹੈ ਦੋਸ਼ੀਆਂ ਤੋਂ, ਉਹਨਾਂ ਤੋਂ ਇਹਦੇ ਵਿੱਚ ਨੈਚੁਰਲੀ ਕੋਈ ਨਾ ਕੋਈ ਖੁਲਾਸੇ ਹੋਣਗੇ ਕਿ ਜਿਨ੍ਹਾਂ ਦੇ ਵਿੱਚ ਇਹ ਇਸ ਟਾਈਮ ਤੁਹਾਨੂੰ ਪਤਾ ਹੀ ਹੈ ਕਿ ਪਿਸਟਲ ਲੈ ਕੇ ਕਿਸ ਏਰੀਆ ਜਾ ਰਹੇ ਸੀ, ਕਿਹੜੀ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦੇਣਾ ਸੀ। ਤਾਂ ਉਹ ਆਉਣ ਵਾਲੇ ਜਿਹੜਾ ਟਾਈਮ ਦੇ ਵਿੱਚ ਜਦੋਂ ਅਸੀਂ ਡਿਟੇਲ 'ਚ ਪੁੱਛਗਿੱਛ ਕਰਾਂਗੇ, ਰਿਮਾਂਡ ਤੇ ਲਵਾਂਗੇ, ਤਾਂ ਪੁਲਿਸ ਰਿਮਾਂਡ ਤੇ ਇਹਦੀ ਕਸਟਡੀ 'ਚ ਲੈ ਕੇ ਫਿਰ ਪ੍ਰੋਪਰ ਪੁੱਛਗਿੱਛ ਕੀਤੀ ਜਾਵੇਗੀ।
सर, इस पे कितने हत्या के मामले दर्ज हैं टोटल?
ਇਹਨਾਂ ਦੇ ਉੱਤੇ ਜਿਹੜੇ ਪੰਜ ਪੰਜ ਮੁਕੱਦਮੇ ਦਰਜ ਹੈ, ਜਿਹੜੇ ਹੁਣ ਮੁੱਢਲੀ ਰਿਕਾਰਡ 'ਚ ਦੇਖਣ ਦੇ ਜਿਹੜਾ ਦੱਸਿਆ ਮੈਨੂੰ ਐਸਪੀ ਸਾਹਿਬ ਨੇ ਦੱਸਿਆ, ਇਹਦੇ ਵਿੱਚ ਪੰਜ ਪਰਚੇ ਜਿਹੜੇ ਮਨਜੀਤ ਘੋੜੀ ਦੇ ਆ, ਪੰਜ ਹੀ ਜਿਹੜਾ ਦੂਜਾ ਸਾਥੀ ਇਹਦਾ ਗੱਗੀ ਫੜਿਆ ਹੈਗਾ ਉਹਦੇ ਉੱਤੇ ਹੈਗੇ, ਜਿਨ੍ਹਾਂ ਦੇ ਵਿੱਚ 302 ਦੇ ਮਰਡਰ ਦੇ ਕੇਸ ਹੈਗੇ ਆ ਐਂਡ ਪਲੱਸ ਇਹਨਾਂ ਦੇ ਨਾਲ 307 ਦੇ ਹੈਗੇ ਆ ਤੇ ਐਨਡੀਪੀਐਸ ਦੇ ਵੀ ਮੁਕੱਦਮੇ ਇਹਨਾਂ ਦੇ ਉੱਤੇ ਦਰਜ ਨੇ, ਸਨੈਚਿੰਗ ਦੇ, ਲੁੱਟਾਂ ਖੋਹਾਂ ਦੇ ਜਿਹੜੇ ਮੁਕੱਦਮੇ ਨੇ, ਇਸ ਤਰ੍ਹਾਂ ਦੇ ਵੱਖ-ਵੱਖ ਤਰ੍ਹਾਂ ਦੇ ਹੀਨੀਅਸ ਕ੍ਰਾਈਮ ਦੇ ਸਾਰੇ ਪਰਚੇ ਦਰਜ ਨੇ।
हत्याओं के ही हैं ये सभी पर्चे? अच्छा, एक आरोपी यहाँ से पकड़ा गया, दूसरा आरोपी कहाँ पकड़ा गया?
ਦੋਨੇ ਇਕੱਠੇ ਹੀ ਹੈਗੇ ਸੀ ਜੀ ਤੇ ਦੋਨੇ ਹੀ ਇਹਨਾਂ ਨੂੰ ਇੱਥੇ ਮੌਕੇ ਤੇ ਫਿਰ
ਯਾਨੀ ਕਿ ਜਦੋਂ ਮੋਟਰਸਾਈਕਲ ਸਲਿੱਪ ਹੋਇਆ ਉਦੋਂ ਹੀ ਪੁਲਿਸ ਮੁਸਤੈਦੀ ਨਾਲ ਗ੍ਰਿਫਤਾਰ ਕੀਤੇ ਗਏ।
ਜਦੋਂ ਇੱਥੇ ਮੋਟਰਸਾਈਕਲ ਇਹਨਾਂ ਦੀ ਪੁਲਿਸ ਪਾਰਟੀ ਦੀ ਵਾਜੇ ਟੱਕਰ ਹੋ ਗਈ, ਇਹਨਾਂ ਨੇ ਰੋਕਿਆ ਹੈਗਾ। ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੂੰ ਉਹਨੇ ਫਾਇਰ ਕੀਤਾ, ਜਿਹੜਾ ਬਾਅਦ ਵਿੱਚ ਸ਼ਖਸ ਦੀ ਪਛਾਣ ਹੋਈ ਕਿ ਮਨਜੀਤ ਸਿੰਘ ਘੋੜੀ ਨਾਂ ਦੇ ਵਿਅਕਤੀ ਨੇ ਫਾਇਰ ਕੀਤਾ।
ਭਾਜੀ, ਉੱਪਰ ਕਰ ਦੋ ਜੀ। ਠੀਕ ਠੀਕ।
ਠੀਕ।
Thank you. ਅੱਜ ਇੱਕ ਮਨਜੀਤ ਸਿੰਘ ਘੋੜੀ ਨਾਂ ਦਾ ਜਿਹੜਾ ਵਿਅਕਤੀ ਆ, ਕਿ ਇੱਕ ਹਾਰਡਕੋਰ ਕ੍ਰਿਮੀਨਲ ਹੈਗਾ ਸੀ, ਜਿਹੜਾ 2020 ਦੇ ਇੱਕ 302 ਦੇ ਮੁਕੱਦਮੇ ਦੇ ਵਿੱਚ ਵੀ ਸਾਨੂੰ ਵਾਂਟਡ ਸੀ।
ਹਾਂਜੀ ਹਾਂਜੀ। ਲੋੜੀਂਦਾ ਸੀਗਾ।
ਐਂਡ ਇਹਨਾਂ ਨੇ ਪਿੱਛੇ ਕੈਂਟ ਏਰੀਆ ਦੇ ਵਿੱਚ ਵੀ ਜਿਹੜਾ ਹੈਗਾ ਮਰਡਰ ਕੀਤਾ ਸੀ, ਮਾਰਚ ਦੇ ਮਹੀਨੇ ਦੇ ਵਿੱਚ ਮਰਡਰ ਹੋਇਆ ਸੀ, ਜਦੋਂ ਕਾਫੀ ਤੁਹਾਡੇ ਵੀ ਸਾਰਿਆਂ ਦੇ ਨੋਟਿਸ 'ਚ ਹੋਣਾ ਕਿ ਕਾਫੀ ਉਸ ਟਾਈਮ ਜਿਹੜਾ ਪ੍ਰੋਟੈਸਟ ਹੋਇਆ ਸੀ ਕਿ ਇਹਦੀ ਗ੍ਰਿਫਤਾਰੀ ਨੂੰ ਲੈ ਕੇ।
ਜੀ ਜੀ ਜੀ। ਹੂੰ।
ਇਹ ਕਿਉਂਕਿ ਪਹਿਲਾਂ ਪੁਰਾਣੇ ਮੁਕੱਦਮਿਆਂ ਦੇ ਵਿੱਚ ਵੀ ਸਾਡੇ ਪੀਓ ਚੱਲਿਆ ਆ ਰਿਹਾ ਸੀ, ਤੇ ਇਹਦੇ ਵਿੱਚ ਅੱਜ ਜਿਹੜੀ ਸਾਡੀ ਟੀਮ ਹੈਗੀ ਆ ਥਾਣਾ ਆਦਮਪੁਰ ਦੇ ਤੋਂ ਏਐਸਆਈ ਦਿਆਚੰਦ ਤੇ ਉਹਨਾਂ ਦੇ ਨਾਲ ਜਿਹੜੀ ਟੀਮ ਹੈਗੀ ਆ ਸਾਡੇ ਇੰਸਪੈਕਟਰ ਰਵਿੰਦਰ, ਇਹਨਾਂ ਦੀ ਸਾਰੇ ਸਾਡੇ ਐਸਪੀ ਡਿਟੈਕਟਿਵ ਸ਼੍ਰੀ ਸਰਬਜੀਤ ਰਾਏ, ਸਾਡੇ ਡੀਐਸਪੀ ਇਨਵੈਸਟੀਗੇਸ਼ਨ ਜਿਨ੍ਹਾਂ ਕੋਲ ਆਦਮਪੁਰ ਦਾ ਚਾਰਜ ਵੀ ਨਾਲ ਦੇਖ ਰਹੇ ਨੇ ਮਿਸਟਰ ਇੰਦਰਜੀਤ ਸਿੰਘ ਸੈਣੀ, ਇਹਨਾਂ ਦੇ ਜਿਹੜੀ ਹੈਗੀ ਹੈ ਕੋਈ ਸੀਕ੍ਰੇਟ ਇਨਫੋਰਮੇਸ਼ਨ ਸਾਨੂੰ ਇਸ ਏਰੀਆ ਦੇ ਵਿੱਚ ਜਿਵੇਂ ਹੁੰਦੀ ਹੈ ਸਾਡੇ ਕੋਲ ਸੀ, ਤਾਂ ਕਿ ਇਸ ਏਰੀਆ ਦੇ ਵਿੱਚ ਘੁੰਮਦੇ ਨੇ ਜਿੱਥੇ ਪਾਰਟੀਆਂ ਸਾਡੀ ਡਿਸਪੈਚ ਕੀਤੀਆਂ ਹੋਈਆਂ ਸੀ।
ਜੀ ਜੀ।
ਤਾਂ ਇਹ ਅੱਜ 6:30 6:45 ਦੇ ਕਰੀਬ ਜਿਹੜਾ ਟਾਈਮ ਹੈਗਾ, ਸਾਡੀ ਜਿਹੜੀ ਪੁਲਿਸ ਪਾਰਟੀ ਹੈਗੀ ਆ ਇਹ ਏਐਸਆਈ ਦਇਆ ਚੰਦ ਦੇ ਨਾਲ ਜਿਹੜੇ ਪੁਲਿਸ ਮੁਲਾਜ਼ਮ ਨੇ, ਉਹ ਜਿੱਥੇ ਆਪਾਂ ਇੱਥੇ ਵਕੂਆ ਤੇ ਖੜੇ ਹੈਗੇ ਆ, ਇਹ ਤਲਵੰਡੀ ਰਾਈਆਂ ਵਾਲੀ ਪਾਸੇ ਤੋਂ ਜਿਹੜਾ ਨਹਿਰ ਸੂਆ ਆਉਂਦਾ, ਤਾਂ ਪਿੱਛੇ ਚੋਮੋ ਸਾਈਡ ਤੋਂ ਇਹ ਜਿਹੜੇ ਦੋ ਨੌਜਵਾਨ ਇਹਨਾਂ ਨੂੰ ਮੋਟਰਸਾਈਕਲ ਤੇ ਆਉਂਦੇ ਦਿਖਾਈ ਦਿੱਤੇ, ਜਿਨ੍ਹਾਂ ਨੂੰ ਇਹਨਾਂ ਨੇ ਰੁਕਣ ਦਾ ਇਸ਼ਾਰਾ ਕੀਤਾ।
ਜੀ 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 ਜੀ।
ਤਾਂ ਜਦੋਂ ਰੋਕਿਆ ਤਾਂ ਇਹ ਜਿਹੜਾ ਸੀ ਇੱਕ ਵਿਅਕਤੀ ਨੇ ਜਿਹੜਾ ਫਾਇਰ ਕੀਤਾ ਪੁਲਿਸ ਪਾਰਟੀ ਦੇ ਉੱਪਰ, ਤਾਂ ਉਹਨਾਂ ਨੇ ਆਪਣਾ ਬਚਾਅ ਕਰ ਲਿਆ, ਕਿਉਂਕਿ ਪੁਲਿਸ ਪ੍ਰੋਫੈਸ਼ਨਲ ਜਿਹੜੇ ਹੁੰਦੇ ਨੇ ਸਾਡੇ, ਉਹ ਟ੍ਰੇਨਡ ਹੁੰਦੇ ਆ।
ਜੀ ਜੀ ਬਿਲਕੁਲ।
ਤਾਂ ਆਪਣੇ ਬਚਾਅ ਦੇ ਵਿੱਚ ਜਦੋਂ ਫਾਇਰਿੰਗ ਕੀਤੀ ਆ ਤਾਂ ਉਹਦੇ ਵਿੱਚ ਇੱਕ ਸ਼ਖਸ ਦੇ ਗੋਲੀ ਲੱਗੀ, ਜਿਹੜੀ ਸੱਜੇ ਜਿਹੜੀ ਹੈਗੀ ਹੈ ਬਾਜੂ ਦੇ ਵਿੱਚ ਉਹਦੇ ਗੋਲੀ ਲੱਗੀ ਆ। ਤਾਂ ਮੁੱਢਲੀ ਪੁੱਛਗਿੱਛ ਦੇ ਵਿੱਚ ਜਿਹੜਾ ਪਤਾ ਲੱਗਿਆ ਹੈਗਾ ਕਿ ਉਹਦਾ ਨਾਮ ਮਨਜੀਤ ਸਿੰਘ ਉਰਫ ਘੋੜੀ ਜਿਹੜਾ ਹੈਗਾ ਉਹਦਾ ਨਾਮ ਹੈਗਾ ਸੀ।
ਯਾਰ ਯਾਰ
ਤਾਂ ਉਹ ਸਾਨੂੰ ਜਿਹੜਾ ਇਹ ਪੀਓ ਹੈਗਾ ਹਾਰਡਕੋਰ ਕ੍ਰਿਮੀਨਲ ਹੈਗਾ, ਤੇ ਇਹਦੇ ਨਾਲ ਇੱਕ ਗਗਨ ਜਿਹੜਾ ਹੈਗਾ ਗੱਗੀ ਨਾਂ ਦਾ ਜਿਹੜਾ ਸ਼ਖਸ ਸੀ, ਉਹ ਵੀ ਅਸੀਂ ਅਰੈਸਟ ਕੀਤਾ।
ਬਿਲਕੁਲ।
ਇਹ ਦੋਨੇ, ਗੱਗੀ ਵੀ ਜਿਹੜਾ ਹੈਗਾ ਇਹ ਕ੍ਰਾਈਮ ਦੇ ਵਿੱਚ ਹੀ ਵਾਂਟਡ ਹੈਗਾ ਸੀ। ਤਾਂ ਇਹ
ਅੱਛਾ, ਇਸ ਵੇਲੇ ਦੋ ਜਣੇ ਅਰੈਸਟ ਕੀਤੇ, ਇੱਕ ਮਨਜੀਤ ਸਿੰਘ ਤੇ ਇੱਕ ਗੱਗੀ।
ਹਾਂਜੀ, ਇਹ ਜਿਹੜਾ ਮਨਜੀਤ ਘੋੜੀ ਜਿਹਦੇ ਇੰਜਰਡ ਹੋਇਆ, ਇਹਨੂੰ ਹਸਪੀਟਲਾਈਜ਼ ਕੀਤਾ ਗਿਆ, ਇਹਨੂੰ ਹਸਪੀਟਲ ਭੇਜਿਆ ਹੈਗਾ ਐਂਡ ਇਹਦੀ ਜਦੋਂ ਟ੍ਰੀਟਮੈਂਟ ਹੋਏਗੀ ਤਾਂ ਉਸ ਤੋਂ ਬਾਅਦ ਡਿਸਚਾਰਜ ਕਰਵਾ ਕੇ ਇਹਦੀ ਅਰੈਸਟ ਪਾਈ ਜਾਏਗੀ।
ਅੱਛਾ, ਪ੍ਰਾਇਮਰੀ ਇਨਵੈਸਟੀਗੇਸ਼ਨ ਚ ਹੁਣ ਕੀ ਕੀ ਆਇਆ ਹੁਣ ਜਿੱਦਾਂ?
ਐਂਡ ਇਹਨਾਂ ਤੋਂ ਜਿਹੜੀ ਮੁੱਢਲੀ ਪੁੱਛਗਿੱਛ ਤਾਂ ਜਿਹੜੀ ਆਈ ਹੈ ਸਾਡੇ ਕੋਲ ਹਾਲੇ ਤਾਂ ਫਿਜ਼ੀਕਲ ਰਿਕਵਰੀ ਦੇ ਵਿੱਚੋਂ ਇੱਕ ਪਿਸਟਲ 32 ਬੋਰ ਦਾ ਹੈਗਾ, ਉਹਦੇ ਵਿੱਚ ਨਾਲ ਰੌਂਦ ਜਿਹੜੇ ਲਾਈਵ ਕਾਰਟ੍ਰਿਜ ਵੀ ਮਿਲੇ ਹੈਗੇ, ਐਂਡ ਪਲੱਸ ਜਿਹੜੀ ਇੱਕ ਮੋਟਰਸਾਈਕਲ ਹੈ ਜਿਹੜਾ ਉਹ ਵੀ ਚੋਰੀ ਦਾ ਮੋਟਰਸਾਈਕਲ ਹੈ ਜਿਹਦੇ ਉੱਪਰ ਸਵਾਰ ਹੋ ਕੇ ਜਾ ਰਹੇ ਸੀ।
ਜੀ।
ਤਾਂ ਇਹ ਨੈਚੁਰਲੀ ਹੈ ਕਿ ਕਿਸੇ ਵੱਡੀ ਵਾਰਦਾਤ ਨੂੰ ਹੋਰ ਤੋਂ ਅੰਜਾਮ ਦੇਣ ਵਾਸਤੇ ਤਾਕ ਦੇ ਵਿੱਚ ਹੈਗੀ ਸੀ, ਜਿਹਦੇ ਪੁਲਿਸ ਨੂੰ ਇਨਫੋਰਮੇਸ਼ਨ ਦੇ ਉੱਤੇ ਜਿਹੜੀ ਕਾਰਵਾਈ ਜਿਹੜੀ ਹੈ।
ਯਾਨੀ ਕਹਿਣ ਦਾ ਭਾਵ ਇਹ ਹੈਗਾ ਕਿ ਆਉਣ ਵਾਲੀ ਜਿਹੜੀ ਇਨਵੈਸਟੀਗੇਸ਼ਨ ਆ, ਉਹਦੇ ਵਿੱਚ ਖੁਲਾਸਾ ਹੋ ਸਕਦਾ ਕੋਈ ਵੱਡੀ ਵਾਰਦਾਤ।
आप देख रहे हैं Aaj Tak Aamne Saamne.